ਭੱਟ ਸਾਹਿਬ ਆਂਹਦੇ ਨੇ, ਇੱਕ ਸਾਲ ਦੇ ਬਾਲਕ ਗੁਰੂ ਅਰਜਨ ਸਾਹਿਬ ਨੂੰ ਆਗਾਜ਼ ਤੋਂ, ਪ੍ਰਕਾਸ਼ ਤੋਂ ਲੈ ਕੇ ਸਾਰੀ ਸਮਝ ਹੈ, ਆਮ ਬੱਚਿਆਂ ਨੂੰ ਨਹੀਂ ਹੁੰਦੀ। ਹੁਣ ਤੁਸੀਂ ਵੇਖੋ, ਬਹੁਤ ਕਈ ਵਾਰ ਝਗੜਾ ਉਛਾਲਿਆ ਜਾਂਦਾ ਹੈ, ਅਖੇ ਜੀ ਬਾਣੀ ਵਿੱਚ ਤੇ ਭੱਟਾਂ ਦੇ ਵੀ ਅਲਫਾਜ਼ ਨੇ, ਭਗਤਾਂ ਦੀ ਵੀ ਬਾਣੀ ਹੈ, ਤੁਸੀਂ ਇਕੱਲਾ ਗੁਰੂ ਨਾਨਕ ਸਾਹਿਬ ਤੋਂ ਗੁਰੂ ਅਰਜਨ ਸਾਹਿਬ ਤਾਈਂ ਜਾਂ ਗੁਰੂ ਤੇਗ ਬਹਾਦਰ ਸਾਹਿਬ ਲਈ ਹੀ ਸਤਿਗੁਰੂ ਲਫ਼ਜ਼ ਕਿਉਂ ਵਰਤਦੇ ਹੋ, ਭਗਤਾਂ ਭੱਟਾਂ ਲਈ ਕਿਉਂ ਨਹੀਂ ਵਰਤਦੇ? ਉਹਦਾ ਇੱਕ ਕਾਰਨ ਹੈ। ਪਹਿਲਾ, ਗੁਰੂ ਗ੍ਰੰਥ ਸਾਹਿਬ ਵਿੱਚ ਕਿਤੇ ਵੀ ਗੁਰੂ ਜਾਂ ਸਤਿਗੁਰੂ ਲਫ਼ਜ਼ ਭੱਟਾਂ ਤੇ ਭਗਤਾਂ ਲਈ ਨਹੀਂ ਆਉਂਦਾ। ਦੂਸਰਾ, ਇਹ ਜਿੰਨੇ ਵੀ ਭਗਤ ਤੇ ਭੱਟ ਨੇ, ਇਹ ਬੰਦਗੀ ਕਰਕੇ ਉਸ ਅਵਸਥਾ ਤੇ ਪਹੁੰਚੇ ਨੇ, ਪਰਮੇਸ਼ਵਰ ਦਾ ਸਰੂਪ ਹੋਏ। ਜਿਹੜੇ ਦਸ ਗੁਰੂ ਨੇ, ਗੁਰੂ ਨਾਨਕ ਦੀ ਜੋਤ ਹੈ, ਇਹਨਾਂ ਨੂੰ ਬੰਦਗੀ ਨਹੀਂ ਕਰਨੀ ਪਈ। ਇਹ ਪ੍ਰਕਾਸ਼ ਤੋਂ ਹੀ ਅਕਾਲ ਸਰੂਪ ਨੇ। ਇਹਨੂੰ ਸੌਖਾ ਸਮਝਾਵਾਂ, ਕਿੰਨੇ ਝਰਨੇ ਵਗਦੇ ਨੇ ਪਹਾੜਾਂ 'ਚ, ਕਿੰਨੀ ਮੁਸ਼ੱਕਤ ਘਾਲਣ ਤੋਂ ਬਾਅਦ, ਪਹਾੜੀਆਂ ਸਰ ਕਰਨ ਤੋਂ ਬਾਅਦ ਝਰਨੇ ਸਮੁੰਦਰ ਵਿੱਚ ਮਿਲ ਕੇ ਸਮੁੰਦਰ ਹੁੰਦੇ ਨੇ। ਪਰ ਸਮੁੰਦਰ ਆਪਣੀ ਜਗ੍ਹਾ ਤੇ ਹੀ ਅਸੀਮ ਹੈ, ਉਹਨੂੰ ਕਿਤੇ ਜਾਣ ਦੀ ਲੋੜ ਨਹੀਂ। ਉਹ ਪ੍ਰਕਾਸ਼ ਤੋਂ ਹੀ ਸਾਗਰ ਹੈ, ਕਿਤੇ ਝਰਨਿਆਂ ਦੇ ਪਾਣੀ ਨਾਲ ਥੋੜ੍ਹਾ ਸਮੁੰਦਰ ਬਣਦੇ ਨੇ। ਜਿਹੜੇ ਦਸ ਗੁਰੂ ਹੋਏ ਨੇ ਉਹ ਪ੍ਰਕਾਸ਼ ਤੋਂ ਸਮੁੰਦਰ ਸਨ। ਬਾਕੀ ਜਿੰਨੇ ਵੀ ਸੰਤ ਭਗਤ ਭੱਟ ਗੁਰਸਿੱਖ ਨੇ, ਉਹ ਸਾਰੇ ਦੇ ਸਾਰੇ ਆਪਣੀ ਬਾਣੀ ਵਿੱਚ ਆਪ ਦੱਸਦੇ ਨੇ, ਮੁਸ਼ੱਕਤਾਂ ਘਾਲ ਕੇ ਰੱਬ ਵਿੱਚ ਮਿਲੇ ਐ। ਕਬੀਰ ਜੀ ਮਹਾਰਾਜ ਨੂੰ ਪੁੱਛੋ, ਤੁਸੀਂ ਰੱਬ ਵਿੱਚ ਕਿੱਦਾਂ ਮਿਲੇ? ਉਹ ਕਹਿੰਦੇ ਕੂਕ ਕੂਕ ਕੇ। ਕਬੀਰ ਕੇਸੋ ਕੇਸੋ ਕੂਕੀਐ ਨਾ ਸੋਈਐ ਅਸਾਰ, ਰਾਤ ਦਿਵਸ ਕੇ ਕੂਕਨੇ ਕਬੂ ਕੇ ਸੁਨੇ ਪੁਕਾਰ। ਤੁਸੀਂ ਇੱਧਰ ਪੁੱਛ ਲਓ ਭਗਤ Ravidas ਜੀ ਤੋਂ, ਉਹ ਵੀ ਬਾਣੀ 'ਚ ਜਗ੍ਹਾ ਜਗ੍ਹਾ ਕਹਿੰਦੇ ਨੇ ਪਰਮਾਤਮਾ ਦੇ ਗੀਤ ਗਾ ਕੇ ਪਹੁੰਚਿਆ ਮੈਂ। ਨਾਮਦੇਵ ਜੀ ਵੀ ਇਹੀ ਆਖਣਗੇ। ਬਾਬਾ ਫਰੀਦ ਜੀ ਵੀ ਵੇਖੋ ਜਦੋਂ ਤਪੱਸਿਆ 'ਚ ਬੈਠੇ ਮਨ ਨਹੀਂ ਸੀ ਜੁੜਦਾ, ਤਰਲਾ ਲੈਂਦੇ ਨੇ, ਸ਼ੇਖ ਫਰੀਦੈ ਖੈਰ ਦੀਜੈ ਬੰਦਗੀ। ਔਰ ਅਖੀਰ ਤੱਕ ਆਂਹਦੇ ਰਹੇ, ਅਜੈ ਸੋ ਰੱਬ ਨਾ ਬਹੁੜਿਓ ਦੇਖ ਬੰਦੇ ਕੇ ਭਾਗ। ਰੱਬ ਨਹੀਂ ਮਿਲਿਆ ਅਜੇ ਤੱਕ। ਠੀਕ ਹੈ, ਅਖੀਰ ਵਿੱਚ ਪਾ ਲਿਆ ਉਹਨਾਂ ਨੇ ਬੰਦਗੀ ਕਰਕੇ। ਤੋ ਭਗਤ ਸੰਤ ਮਹਾਪੁਰਸ਼ ਬ੍ਰਹਮ ਵੇਤੇ ਬ੍ਰਹਮ ਗਿਆਨੀ ਉਹ ਨੇ ਜਿਹੜੇ ਮੁਸ਼ੱਕਤ ਘਾਲ ਕੇ ਸਾਗਰ ਦਾ ਰੂਪ ਹੋਏ। ਇਹ ਆਪਾਂ ਜ਼ਰੂਰ ਮੰਨਦੇ ਹਾਂ, ਜਿਹੜੇ ਜਿਹੜੇ ਭਗਤ ਸੰਤ ਦੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਹੈ, ਉਹ ਗੁਰੂ ਵਿੱਚ ਭੇਦ ਹੋ ਗਏ, ਗੁਰੂ ਦਾ ਰੂਪ ਹੋ ਗਏ, ਪਰ ਪ੍ਰਕਾਸ਼ ਤੋਂ ਉਹ ਸਮੁੰਦਰ ਨਹੀਂ ਸਨ।
ਤੋ ਜਿਹੜਾ ਲਕਬ ਗੁਰੂ ਗ੍ਰੰਥ ਸਾਹਿਬ ਨੇ ਉਹਨਾਂ ਲਈ ਵਰਤਿਆ ਹੈ ਭਗਤ, ਗੁਰਸਿੱਖ, ਗੁਰਮੁਖ ਸੰਤ, ਬ੍ਰਹਮ ਗਿਆਨੀ, ਆਪਾਂ ਉਹੀ ਵਰਤਦੇ ਹਾਂ। ਤੋ ਇਹਦੇ ਵਿੱਚ ਇਹ ਨਾ ਸਮਝਿਓ ਕੋਈ ਕਿਸੇ ਪ੍ਰਕਾਰ ਦੀ ਈਰਖਾ ਹੈ। ਫਿਰ ਇੱਕ ਹੋਰ ਵੀ ਕਾਰਨ ਹੁੰਦਾ ਹੈ। ਭਗਤ ਨਾਮਦੇਵ ਜੀ, ਭਗਤ Ravidas ਜੀ ਮਹਾਰਾਜ, ਭਗਤ ਕਬੀਰ ਜੀ ਸਾਰੇ ਸਨਾਤਨ ਮਤ ਨੂੰ ਬਿਲੋਂਗ ਕਰਦੇ ਨੇ, ਹਿੰਦੂ ਨੇ, ਉਹਨਾਂ ਦਾ ਧਰਮ ਵੱਖਰਾ ਹੈ। ਫਰੀਦ ਜੀ ਮਹਾਰਾਜ ਇਸਲਾਮ ਤੋਂ ਨੇ, ਧਰਮ ਵੱਖਰਾ ਹੈ। ਅਸੀਂ ਸਿੱਖ ਹਾਂ, ਸਾਡਾ ਧਰਮ ਇਹ ਹੈ। ਬਾਣੀ 'ਚ ਸਾਫ਼ ਲਿਖਿਆ, ਨਾ ਹਮ ਹਿੰਦੂ ਨਾ ਮੁਸਲਮਾਨ। ਅਸੀਂ ਕੌਣ ਆ? ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੇ। ਤੋ ਸਤਿਗੁਰੂ ਲਫ਼ਜ਼ ਅਸੀਂ ਆਪਣੇ ਸਿੱਖ ਗੁਰੂਆਂ ਲਈ ਹੀ ਵਰਤਦੇ ਹਾਂ। ਬਾਕੀ ਸਾਰੇ ਭਗਤਾਂ ਸੰਤਾਂ ਦਾ ਸਤਿਕਾਰ ਹੈ। ਜਦੋਂ ਗੁਰੂ ਗ੍ਰੰਥ ਸਾਹਿਬ ਅੱਗੇ ਸਿਰ ਝੁਕ ਗਿਆ, ਫਿਰ ਭਗਤਾਂ ਅੱਗੇ ਵੀ ਝੁਕ ਗਿਆ, ਭੱਟਾਂ ਅੱਗੇ ਵੀ ਝੁਕ ਗਿਆ, ਹੋਰ ਵੀ ਗੁਰਸਿੱਖ ਪਿਆਰੇ ਬੈਠੇ ਨੇ ਉਹਨਾਂ ਅੱਗੇ ਵੀ ਝੁਕ ਗਿਆ। ਜਾਣ ਕੇ ਇਹਨਾਂ ਚੀਜ਼ਾਂ ਤੇ ਕੌਮ ਵਿੱਚ ਝਗੜਾ ਖੜਾ ਕੀਤਾ ਜਾਂਦਾ, ਤੁਸੀਂ ਆਹ ਲਫ਼ਜ਼ ਨਹੀਂ ਵਰਤਿਆ, ਉਹ ਲਫ਼ਜ਼ ਨਹੀਂ ਵਰਤਿਆ। ਮੈਂ ਕਈ ਵਾਰ ਸੋਚਦਾ ਹੁੰਨਾ ਹੈ, ਚਾਹੇ ਬਾਬਾ ਕਬੀਰ ਜੀ ਮਹਾਰਾਜ ਨੇ, ਭਗਤ Ravidas ਜੀ ਮਹਾਰਾਜ ਨੇ, ਸ਼੍ਰੋਮਣੀ ਭਗਤ, ਅੱਜ ਨਫ਼ਰਤ ਕਰਨ ਵਾਲੇ ਕਹਿ ਦਿੰਦੇ ਨੇ ਜੀ ਅਸੀਂ ਸਿੱਖਾਂ ਤੋਂ ਵੱਖ ਹੋਣਾ ਹੈ, ਬਾਣੀ ਕੱਢ ਕੇ ਵੱਖ ਗ੍ਰੰਥ ਬਣਾਉਣੇ ਨੇ, ਤੁਸੀਂ ਭਗਤਾਂ ਨੂੰ ਸਤਿਗੁਰੂ ਨਹੀਂ ਆਖਿਆ। ਇੱਕ ਗੱਲ ਪੱਥਰ ਤੇ ਲਕੀਰ ਹੈ, ਜੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਗੁਰੂ ਅਰਜਨ ਸਾਹਿਬ ਇਹਨਾਂ ਭਗਤਾਂ ਭੱਟਾਂ ਦੀ ਬਾਣੀ ਨੂੰ ਗੋਦ ਵਿੱਚ ਜਗ੍ਹਾ ਨਾ ਦਿੰਦੇ ਤਾਂ ਸ਼ਾਇਦ ਕਈਆਂ ਦੀ ਨਾ ਬਾਣੀ ਮਿਲਦੀ, ਨਾ ਸਿੱਖਿਆਵਾਂ ਹੀ ਮਿਲਦੀਆਂ, ਕੇਵਲ ਥੋੜਾ ਬਹੁਤਾ ਇਲਾਕਿਆਂ ਤੱਕ ਨਾਮ ਸੀਮਿਤ ਹੁੰਦਾ। ਇਹ ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਹੈ ਜਿਹੜੇ ਭਾਰਤ ਵਰਸ਼ ਵਿੱਚ ਜਾਤ ਪਾਤ ਕਰਕੇ ਇਹ ਆਖਿਆ ਜਾਂਦਾ ਸੀ ਤੂੰ ਸ਼ੂਦਰ ਹੈ, ਮੱਥੇ ਨਾ ਲੱਗੀ, ਪਿੱਟੇ ਜਾਈਦਾ। ਜਿਨ੍ਹਾਂ ਨੂੰ ਦੁਰਕਾਰਿਆ ਸੀ ਇਹਨਾਂ ਲੋਕਾਂ ਨੇ, ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਆਪਣੇ ਅੰਗ ਬਣਾ ਲਿਆ ਉਹਨਾਂ ਭਗਤਾਂ ਦੀ ਬਾਣੀ ਨੂੰ। ਤੋ ਗੁਰੂ ਘਰ ਵਿੱਚ ਜਿੰਨਾ ਅਦਬ ਸਤਿਕਾਰ ਹੋਇਆ ਹੈ ਭਗਤਾਂ ਸੰਤਾਂ ਦਾ, ਤੁਹਾਨੂੰ ਕਿਧਰੇ ਨਹੀਂ ਮਿਲੇਗਾ। ਬਾਕੀ ਤੇ ਮੰਦਰਾਂ 'ਚ ਹੀ ਨਹੀਂ ਸੀ ਵੜਨ ਦਿੰਦੇ। ਬਾਬੇ ਨਾਮਦੇਵ ਨੂੰ ਤੇ ਧੱਕੇ ਮਾਰ ਕੇ ਕੱਢਿਆ ਅਗਲਿਆਂ ਨੇ ਵੀ ਤੂੰ ਛੀਂਬਾ ਹੈ, ਤੇਰਾ ਮੰਦਰ ਵਿੱਚ ਕੰਮ ਹੀ ਕੋਈ ਨਹੀਂ। ਔਰ ਉਹ ਰੋਏ ਨੇ, ਬਾਣੀ ਚ ਆਉਂਦਾ ਨਾ, ਹੀਨੜੀ ਜਾਤ ਮੇਰੀ ਜਾਦਮ ਰਾਇਆ, ਛੀਪੇ ਕੇ ਜਨਮ ਕਾਹੇ ਕੋ ਆਇਆ। ਖੈਰ ਉਹਦੇ ਬਾਅਦ ਕਰਾਮਾਤ ਵਾਪਰੀ। ਉਹ ਮੰਦਰ ਦਾ ਜਿਹੜਾ ਮੁੱਖ ਦਰਵਾਜ਼ਾ ਸੀ, ਮੰਦਰ ਫਿਰ ਕੇ ਉਹ ਦਰਵਾਜ਼ਾ ਭਗਤ ਨਾਮਦੇਵ ਵੱਲ ਹੋ ਗਿਆ, ਪਾਂਡਿਆਂ ਵੱਲ ਪਿੱਠ ਹੋ ਗਈ।
ਮੈਂ ਇੱਕ ਗੱਲ ਤੁਹਾਨੂੰ ਦੱਸ ਦਵਾਂ ਵੀ ਚਮਤਕਾਰ ਸ਼ਕਤੀਆਂ ਇਹ ਉੱਥੇ ਪ੍ਰਗਟ ਹੁੰਦੀਆਂ ਨੇ ਜਿੱਥੇ ਭਾਵਨਾ ਹੁੰਦੀ ਹੈ। ਜਿੱਥੇ ਸ਼ਰਧਾ ਨਹੀਂ, ਉੱਥੇ ਤੇ ਰੱਬ ਵੀ ਹੈ ਨਹੀਂ। ਤੋ ਜ਼ਰੂਰੀ ਨਹੀਂ ਹੈ ਜਿਹੜੀ ਘਟਨਾ ਤੁਹਾਡੇ ਨਾਲ ਹੋਈ ਹੈ ਉਹ ਮੇਰੇ ਨਾਲ ਵੀ ਹੋਵੇਗੀ, ਜੋ ਮੇਰੇ ਨਾਲ ਵਾਪਰਿਆ ਹੈ ਉਹ ਗੁਆਂਢੀ ਨਾਲ ਵੀ ਹੋਵੇਗਾ। ਇਹ ਆਪੋ ਆਪਣੀ ਭਾਵਨਾ ਤੇ ਨਿਰਭਰ ਕਰਦਾ ਹੈ। ਕਈਆਂ ਦੇ ਐਸੇ ਰੋਗ ਸੋਗ ਹਰ ਲੈਂਦੇ ਨੇ ਗੁਰੂ ਰਾਮਦਾਸ ਪਾਤਸ਼ਾਹ, ਜਿਨ੍ਹਾਂ ਨੂੰ ਡਾਕਟਰਾਂ ਵੀ ਜਵਾਬ ਦਿੱਤਾ ਹੁੰਦਾ ਵੀ ਤੇਰੀ ਨਾ ਮੁਰਾਦ ਬਿਮਾਰੀ ਦਾ ਇਲਾਜ ਨਹੀਂ ਹੈ, ਤੇ ਕਈ ਹਲਕੀ ਜਿਹੀ ਦਰਦ ਨਾਲ ਹੀ ਦੁਨੀਆ ਤੋਂ ਤੁਰ ਜਾਂਦੇ ਨੇ। ਤੋ ਭਾਵਨਾ ਕਿੱਦਾਂ ਦੀ ਹੈ ਤੁਹਾਡੀ? ਜਿੱਥੇ ਸ਼ਰਧਾ ਹੈ ਉੱਥੇ ਚਮਤਕਾਰ ਸ਼ਕਤੀਆਂ ਵਾਪਰਦੀਆਂ ਰਹਿੰਦੀਆਂ ਨੇ। ਤੋ ਗੁਰੂ ਦੀ ਅਜ਼ਮਤ ਬੜੀ ਬੁਲੰਦ ਹੈ, ਗੁਰੂ ਦੀ ਹਸਤੀ ਬੜੀ ਮਹਾਨ ਹੈ। ਪਰਮੇਸ਼ਵਰ ਜੋ ਚਾਹੇ ਕਰ ਸਕਦਾ ਹੈ। ਮੰਦਰ ਘੁਮਾਉਣ ਵਾਲੀ ਗੱਲ ਬਹੁਤ ਹਲਕੀ ਹੈ ਉਹਦੇ ਅੱਗੇ। ਆਮ ਹੀ ਆਪਾਂ ਬਾਣੀ ਵਿੱਚ ਪੜ੍ਹਦੇ ਹਾਂ, ਕਿਤ ਮੁਖ ਗੁਰ ਸਾਲਾਹੀਐ ਕਰਨ ਕਾਰਨ ਸਮਰੱਥ। Guru is all powerful. ਆਪਣੇ ਪਿਆਰਿਆਂ ਲਈ ਇਦਾਂ ਦੀਆਂ ਘਟਨਾਵਾਂ ਕਰ ਦਿੰਦਾ। He got all the miraculous powers. ਹਰ ਕਰਾਮਾਤ ਹੈ ਗੁਰੂ ਪਰਮੇਸ਼ਰ ਦੇ ਕੋਲ। ਖੈਰ, ਹੁਣ ਭੱਟ ਸਾਹਿਬ ਆਂਹਦੇ ਨੇ, ਐ ਗੁਰੂ ਅਰਜਨ ਸਾਹਿਬ, ਤੂੰ ਪ੍ਰਕਾਸ਼ ਤੋਂ ਹੀ, ਜਨਮ ਤੋਂ ਹੀ, ਇੱਕ ਸਾਲ ਦੇ ਅੰਦਰਲੇ ਪੱਖ ਦੀ ਉਮਰ ਵਿੱਚ ਹੀ ਤੈਂ ਜਨਮਤ ਗੁਰਮਤ ਬ੍ਰਹਮ ਪਛਾਣਿਓ। ਬ੍ਰਹਮ ਦੀ ਪਹਿਚਾਣ ਵਾਲੇ ਹੋ, ਬ੍ਰਹਮ ਸਰੂਪ ਹੋ। ਕਲ ਜੋੜ ਕਰ ਸੁਜਸ ਵਖਾਣਿਓ। ਭੱਟ ਕੱਲ ਜੀ ਕਹਿੰਦੇ ਮੈਂ ਤੇਰਾ ਜਸ ਗਾਉਣਾ ਹੈ, ਹੱਥ ਜੋੜ ਕੇ ਤੇਰੀ ਜੈ ਜੈਕਾਰ ਕਰਦਾ ਹੈ, ਤੂੰ ਸ੍ਰੇਸ਼ਟ ਹੈ ਦੁਨੀਆ ਦੇ ਵਿੱਚ, ਤੂੰ ਪ੍ਰਕਾਸ਼ ਤੋਂ ਹੀ ਸਾਗਰ ਹੈ, ਤੂੰ ਪ੍ਰਕਾਸ਼ ਤੋਂ ਹੀ ਅਕਾਲ ਸਰੂਪ ਹੈ ਤੂੰ। ਭਗਤ ਜੋਗ ਕਉ ਜੈਤਵਾਰ ਹਰ ਜਨਕ ਉਪਾਇਓ। ਜਨਕ ਵੈਸੇ ਗਿਆਨ ਨੂੰ ਕਹਿ ਦਿੰਦੇ ਨੇ, ਜਨਕ ਬਾਪ ਨੂੰ ਵੀ ਕਹਿ ਦਿੰਦੇ ਨੇ, ਵੱਡੀ ਹਸਤੀ ਨੂੰ ਵੀ ਕਹਿ ਦਿੰਦੇ ਨੇ। ਰਾਜਾ ਜਨਕ ਜੀ ਵੀ ਹੋਏ ਨੇ, ਬੜੇ ਵੱਡੇ ਮਹਾਂਪੁਰਸ਼। ਉੱਥੇ ਇਹ ਨਾ ਸਮਝਿਓ ਵੀ ਮਹਾਰਾਜ ਨੇ ਬਾਣੀ 'ਚ ਇਹ ਆਖਿਆ ਵੀ ਤੁਸੀਂ ਰਾਜਾ ਜਨਕ ਦੇ ਅਵਤਾਰ ਹੋ। ਨਹੀਂ, ਜਿਵੇਂ ਜਨਕ ਮਹਾਗਿਆਨੀ ਸੀ, ਇਉਂ ਤੁਸੀਂ ਗਿਆਨ ਦੀ ਅਵਧੀ ਹੋ, ਗਿਆਨ ਦੀ ਹੱਦ ਹੋ, ਤੁਹਾਡੇ ਤੋਂ ਵੱਡਾ ਕੋਈ ਗਿਆਨੀ ਨਹੀਂ, ਗਿਆਨ ਦੇ ਅਵਤਾਰ ਹੋ ਤੁਸੀਂ। ਸ਼ਬਦ ਗੁਰੂ ਪ੍ਰਕਾਸ਼ਿਓ, ਹਰ ਰਸਨ ਵਸਾਇਓ। ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਤੁਹਾਡੇ ਤੇ ਨਦਰੇ ਨਿਆਮਤ ਕੀਤੀ ਹੈ। ਉਹ ਜਿਹੜਾ ਸ਼ਬਦ ਉਹਨਾਂ 'ਚ ਪ੍ਰਗਟ ਹੈ ਉਹ ਤੁਹਾਡੇ ਵਿੱਚ ਵੀ ਪ੍ਰਗਟ ਹੈ। ਤੋ ਏਡੀ ਵੱਡੀ ਹਸਤੀ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੀ ਰੂਹੇ ਜ਼ਮੀਨ ਤੇ ਪ੍ਰਗਟ ਹੈ।